ਇਸ ਵੇਲੇ ਦੀ ਵੱਡੀ ਤੇ ਸਨਸਨੀਖੇਜ਼ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿਸ ਖਬਰ ਦੇ ਨਾਲ ਜਿਹੜਾ ਪੂਰਾ Pastor ਭਾਈਚਾਰਾ ਅਤੇ ਸਿੱਖ ਭਾਈਚਾਰਾ ਤੇ ਪੰਜਾਬ ਦਾ ਹਰ ਵਰਗ ਦਾ ਲੋਕ ਸੁਣ ਕੇ ਅਤੇ ਇਸ ਖਬਰ ਨੂੰ ਪੜ੍ਹ ਕੇ ਤੇ ਦੇਖ ਕੇ ਜ਼ਰੂਰ ਦੰਗ ਰਹਿ ਗਿਆ। ਦਰਅਸਲ ਇਸ ਖਬਰ ਦੇ ਫੈਲਦਿਆਂ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਹਰ ਕੋਈ ਉਸ Pastor ਨੂੰ ਪੁੱਛ ਰਿਹਾ ਹੈ ਕਿ ਕੁੜੀ ਨੂੰ ਜਾਂ ਲੜਕੀ ਨੂੰ ਕਿਉਂ ਬੰਦਕ ਬਣਾਇਆ ਗਿਆ। ਦਰਅਸਲ ਇਸ ਖਬਰ ਨੂੰ ਲੈ ਕੇ ਤੁਹਾਨੂੰ ਕੁੜੀ ਦੇ ਪਿਤਾ ਦਾ ਪੱਖ ਵੀ ਸੁਣਾਵਾਂਗੇ, ਲੜਕੀ ਦਾ, ਪੀੜਤ ਲੜਕੀ ਦਾ ਪੱਖ ਵੀ ਸੁਣਾਵਾਂਗੇ ਤੇ ਉਸ ਨਿਹੰਗ ਸਿੰਘ ਦਾ ਮੁਖੀ ਦਾ ਬਾਬਾ ਸਰਬਜੀਤ ਸਿੰਘ ਖਾਲਸਾ ਦਾ ਪੱਖ ਵੀ ਸੁਣਾਵਾਂਗੇ, ਜਿਨ੍ਹਾਂ ਨੇ ਇਸ ਪੀੜਤ ਲੜਕੀ ਨੂੰ 3 ਹਫ਼ਤਿਆਂ ਬਾਅਦ ਰੈਸਕਿਊ ਕੀਤਾ ਹੈ। ਦਰਅਸਲ ਦੱਸ ਦਈਏ ਕਿ ਖੰਨਾ ਦੇ ਇੱਕ Pastor ਚਮਨ ਲਾਲ ਨੇ ਇੱਕ ਲੜਕੀ ਨੂੰ, ਜਿਹੜਾ ਸਲੀਮਾ ਨਾਂ ਦੀ ਲੜਕੀ ਨੂੰ 3 ਹਫ਼ਤਿਆਂ ਤੋਂ ਬੰਦਕ ਬਣਾਇਆ ਹੋਇਆ ਸੀ ਅਤੇ ਉਸ ਨੂੰ ਗ੍ਰਿਫਤਾਰ ਕਰਕੇ, ਕਿਡਨੈਪ ਕਰਕੇ ਕੁਝ ਅਜਿਹੀ ਥਾਂ ਤੇ ਰੱਖਿਆ ਹੋਇਆ ਸੀ ਜਿਸ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਸੀ ਅਤੇ ਸੁੰਨਸਾਨ ਥਾਂ ਉੱਤੇ ਉਸ ਨੂੰ ਲਿਜਾ ਕੇ ਰੱਖਿਆ ਹੋਇਆ ਸੀ। ਅਤੇ ਦਰਅਸਲ ਇਸ Pastor ਗ੍ਰਿਫਤਾਰ ਤੋਂ ਕਰਨ ਤੋਂ ਬਾਅਦ, ਕਿਡਨੈਪ ਕਰਨ ਤੋਂ ਬਾਅਦ ਉਸ ਲੜਕੀ ਨੂੰ ਨਾ ਤਾਂ ਬਾਹਰ ਜਾਣ ਦੇ ਰਿਹਾ ਸੀ, ਨਾ ਅੰਦਰ ਆਉਣ ਦੇ ਰਿਹਾ ਸੀ ਕਿਸੇ ਨੂੰ ਅਤੇ ਪਰਿਵਾਰਕ ਮੈਂਬਰ ਲਗਾਤਾਰ ਕੁੜੀ ਦੀ ਭਾਲ ਕਰ ਰਹੇ ਸਨ, ਆਪਣੀ ਬੱਚੀ ਦੀ ਭਾਲ ਕਰ ਰਹੇ ਸਨ ਅਤੇ ਉਹਨਾਂ ਨੂੰ Pastor ਉੱਤੇ ਸ਼ੱਕ ਸੀ ਅਤੇ Pastor ਦੇ ਘਰ ਲਗਾਤਾਰ ਗੇੜੇ ਮਾਰੇ ਜਾ ਰਹੇ ਸਨ, ਪਰ Pastor ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਸੀ। ਉਹਨਾਂ ਦੀ ਕੁੱਟਮਾਰ ਕਰਕੇ Pastor ਲੜਕੀ ਦੇ ਪਿਓ ਦੀ, ਲੜਕੀ ਦੀ ਮਾਤਾ ਦੀ ਕੁੱਟਮਾਰ ਕਰਕੇ ਹਮੇਸ਼ਾ ਵਾਪਸ ਭੇਜ ਦਿੰਦਾ ਸੀ। ਸੋ Pastor ਚਮਨ ਲਾਲ ਅਤੇ ਉਸ ਦੀ ਘਰਵਾਲੀ ਹਰਪ੍ਰੀਤ ਕੌਰ ਉੱਤੇ ਵੱਡੇ ਇਲਜ਼ਾਮ ਲੱਗੇ ਨੇ ਕਿ ਉਸਨੇ ਇੱਕ ਲੜਕੀ ਦਾ ਕਿਡਨੈਪਿੰਗ ਕਰਕੇ ਉਸ ਨੂੰ ਸੁੰਨਸਾਨ ਥਾਂ ਉੱਤੇ ਰੱਖਿਆ ਅਤੇ 3 ਹਫ਼ਤਿਆਂ ਤੋਂ ਕਿਸੇ ਨੂੰ ਵੀ ਨਾ ਮਿਲਣ ਦਿੱਤਾ ਗਿਆ ਅਤੇ ਨਾ ਉਸ ਨੂੰ ਬਾਹਰ ਨਿਕਲਣ ਦਿੱਤਾ ਗਿਆ। ਸੋ ਇਸ ਨੂੰ ਲੈ ਕੇ ਪੰਜਾਬ ਪੁਲਿਸ ਦੇ ਵਿੱਚ ਵੀ ਹਲਚਲ ਦੇਖੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਨੇ ਪੁਲਿਸ ਕੰਪਲੇਂਟ ਲਿਖਾਈ ਸੀ ਅਤੇ ਪਰ ਪੁਲਿਸ ਨੇ ਕੋਈ ਵੀ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੋਈ ਵੀ ਕਦਮ ਨਹੀਂ ਚੁੱਕਿਆ ਅਤੇ ਇਸ ਕਰਕੇ ਸਾਨੇ ਨਿਹੰਗ ਸਿੰਘਾਂ ਤੱਕ ਪਹੁੰਚ ਕੀਤੀ ਅਤੇ ਨਿਹੰਗ ਸਿੰਘਾਂ ਕੋਲ ਅਸੀਂ ਫਰਿਆਦ ਲੈ ਕੇ ਗਏ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਨੇ ਸਾਡੀ ਫਰਿਆਦ ਸੁਣੀ ਅਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਕੀਤੀ ਗਈ ਤੇ Pastor ਦੇ ਚੁੰਗਲ ਤੋਂ ਲੜਕੀ ਨੂੰ ਬਚਾਇਆ ਗਿਆ, ਛੁਡਵਾਇਆ ਗਿਆ। ਸੋ ਇੱਕ ਵਾਰੀ ਸੁਣੋ ਤੁਸੀਂ ਪੀੜਤ ਲੜਕੀ ਦੇ ਪਿਤਾ ਦਾ ਕੀ ਕਹਿਣਾ ਹੈ।
ਇਹਨੇ ਗਾਇਬ ਕੀਤੀ ਸੀ, ਘਰੋਂ ਬਹਾਨਾ ਲਾ ਕੇ ਲੈ ਗਿਆ ਵੀ ਮੈਂ ਚਰਚ ਚੱਲਿਆ ਸੀ। ਤੇ ਮੈਂ ਘਰ ਨਹੀਂ ਸੀਗਾ।
ਅੱਛਾ ਜੀ।
ਮੈਂ ਆ ਕੇ ਇਹਨੂੰ ਪੁੱਛਿਆ, ਮੈਂ ਕਿਹਾ ਮੀਨੂ ਕਿੱਥੇ ਆ?
ਹੂੰ।
ਤੇ ਕਹਿੰਦੀ ਵੀ ਹੈ ਨੀ ਘਰੇ।
ਕੋਈ ਨਹੀਂ, ਹੌਸਲਾ ਰੱਖੋ।
ਚੁੱਪ ਕਰੋ ਜੀ।
ਜਦੋਂ ਮੈਂ ਘਰ ਆਉਂਦਾ ਸੀ ਤੇ ਜਦੋਂ ਬੇਟੀ ਕੰਮ ਤੋਂ ਆਉਂਦੀ, ਮੇਰਾ ਮੂੰਹ ਆ ਕੇ ਦੇਖ ਕੇ ਫੇਰ ਰੋਟੀ ਖਾਂਦੀ ਹੁੰਦੀ ਸੀਗੀ। ਤੇ ਪੂਰੇ 20 25 ਦਿਨਾਂ ਬਾਅਦ ਇਹ ਅੱਜ ਇਹਦੀ ਮੈਂ ਸ਼ਕਲ ਦੇਖੀ ਕੁੜੀ ਦੀ, ਇਹਨਾਂ ਸ਼ਕਲ ਨਹੀਂ ਦਿਖਾਈ।
ਇਹ ਮੇਰੀ ਭੈਣ ਬਣੀ ਆ ਗੁੱਗ, ਤੇ ਇਹ ਆਈ ਤੇ ਫਿਰ ਇਹਨੇ ਮੈਨੂੰ ਹੌਸਲਾ ਦਿੱਤਾ, ਦਿਲਾਸਾ ਦਿੱਤਾ, ਕਹਿੰਦੀ ਮੈਂ ਨਾਲ ਖੜੀ ਆ, ਕੋਈ ਗੱਲ ਨਹੀਂ।
ਸੋ ਲੜਕੀ ਦੇ ਪਿਤਾ ਸਤਪਾਲ ਮਸੀਹ ਨੇ ਵੱਡੇ ਇਲਜ਼ਾਮ ਪੰਜਾਬ ਪੁਲਿਸ ਉੱਤੇ ਵੀ ਲਗਾਏ ਨੇ। ਉਹਨਾਂ ਨੇ ਕਿਹਾ ਕਿ 7 ਜਨਵਰੀ ਨੂੰ ਮੇਰੀ ਕੁੜੀ ਨੂੰ ਚਮਨ ਲਾਲ ਸਤਸੰਗ ਦੇ ਬਹਾਨੇ ਲੈ ਗਿਆ ਸੀ ਘਰ ਤੋਂ, ਪਰ ਘਰ ਤੋਂ ਬਹਾਨੇ ਨਾਲ ਲਿਜਾ ਕੇ ਉਸਨੇ ਮੇਰੀ ਬੱਚੀ ਨੂੰ ਬੰਦਕ ਬਣਾ ਲਿਆ ਅਤੇ ਉਸ ਤੋਂ ਬਾਅਦ ਨਾ ਸਾਨੂੰ ਮਿਲਣ ਦਿੱਤਾ ਗਿਆ ਅਤੇ ਨਾ ਕੁੜੀ ਦੇ ਨਾਲ ਗੱਲਬਾਤ ਕਰਨ ਦਿੱਤੀ ਗਈ। ਸੋ ਵੱਡੇ ਇਲਜ਼ਾਮ ਪਿਤਾ ਨੇ ਪੁਲਿਸ ਉੱਤੇ ਵੀ ਲਗਾਏ ਨੇ ਤੇ ਉਸ ਪਾਸਟਰ ਚਮਨ ਲਾਲ ਉੱਤੇ ਲਗਾਏ ਨੇ ਕਿ ਕਿਵੇਂ ਉਸ ਦੀ ਕੁੜੀ ਨੂੰ ਜਿਹੜਾ ਘਰ ਤੋਂ ਸਤਸੰਗ ਦੇ ਬਹਾਨੇ ਬੁਲਾ ਕੇ ਲੈ ਗਿਆ ਪਾਸਟਰ ਚਮਨ ਲਾਲ ਅਤੇ ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰਕੇ, ਕਿਡਨੈਪ ਕਰਕੇ ਜਿਹੜਾ ਕਮਰੇ ਦੇ ਵਿੱਚ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਬੰਦਕ ਬਣਾ ਕੇ ਰੱਖਿਆ। ਇੱਕ ਵਾਰੀ ਸੁਣੋ ਤੁਸੀਂ ਵੀ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ ਪੀੜਤ ਲੜਕੀ ਦਾ।
7 ਤਰੀਕ ਦਾ ਮਤਲਬ ਕਿ ਬਸ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ।
ਅੱਛਾ ਜੀ।
ਅੱਜ 20 ਦਿਨ ਹੋ ਗਏ।
ਕੀ ਕਹਿ ਕੇ ਲੈ ਕੇ ਗਏ ਸੀ?
ਜਾਣਾ ਚਰਚ ਸੀਗਾ, ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਅੱਛਾ ਜੀ। ਕੀ ਤੁਹਾਨੂੰ ਉੱਥੇ ਕੈਦ ਕੀਤਾ ਹੋਇਆ ਸੀ ਜਾਂ ਕੀ ਕੁੱਟਮਾਰ ਕਰਦੇ ਸੀ ਜਾਂ ਕੀ, ਜਿਵੇਂ ਤੁਹਾਡੇ ਘਰਦਿਆਂ ਦਾ ਕਹਿਣਾ?
ਹਾਂਜੀ, ਉੱਥੇ ਅੰਦਰ ਹੀ ਰੱਖਿਆ ਹੋਇਆ ਸੀ, ਨਾ ਕਿਤੇ ਆਉਣਾ ਨਾ ਜਾਣਾ, ਅੰਦਰ ਹੀ ਬੰਦ ਸੀ।
ਹਾਂਜੀ। ਮਿਲਣ ਨਹੀਂ ਦਿੰਦੇ ਸੀ ਕਿਸੇ ਨੂੰ?
ਨਹੀਂ,
ਕੀ
ਲੁਧਿਆਣੇ ਕਿਹੜੀ ਜਗ੍ਹਾ ਲੈ ਗਏ ਤੇ ਤੁਹਾਨੂੰ ਪਤਾ?
ਇਹ ਨਹੀਂ ਪਤਾ ਮੈਨੂੰ।
ਅੱਜ ਕੀ ਹੋਇਆ ਜਦੋਂ?
ਅੱਜ ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ੍ਹ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਅੱਛਾ, ਕੀ ਕੁੱਟਮਾਰ ਕਰਦੇ ਹੁੰਦੇ ਸੀ ਕੀ?
ਹਾਂਜੀ, ਅੰਦਰ ਹੀ ਬੰਦ ਰੱਖਦੇ ਸੀ, ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ।
ਅੱਛਾ ਜੀ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕਿਹਦੇ ਤੇ ਕੀਤੀ ਜਾਏ, ਕੀ ਨਾਂ ਹੈ ਉਹਦਾ?
ਚਮਨ ਤੇ ਉਹਦੀ ਵਾਈਫ।
ਹਾਂਜੀ।
ਚਮਨ ਤੇ ਉਹਦੀ ਵਾਈਫ।
ਸੋ ਪੀੜਤ ਲੜਕੀ ਦਾ ਪਰਿਵਾਰ ਲਗਾਤਾਰ ਲੜਕੀ ਨੂੰ ਛੁਡਵਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਸੀ, ਪਰ ਕੋਸ਼ਿਸ਼ਾਂ ਅਸਫਲ ਰਹੀਆਂ। ਇਸ ਤੋਂ ਬਾਅਦ ਉਹਨਾਂ ਨੇ ਤਰਨਾ ਦਲ ਦੇ ਨਿਹੰਗ ਸਿੱਖਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਅੱਗੇ ਫਰਿਆਦ ਕੀਤੀ, ਜਿੱਥੇ ਨਿਹੰਗ ਸਿੰਘ ਉਹਨਾਂ ਦੀ ਫਰਿਆਦ ਸੁਣ ਕੇ ਲੜਕੀ ਨੂੰ ਛੁਡਵਾਉਣ ਪਹੁੰਚੇ ਅਤੇ ਲੜਕੀ ਨੂੰ ਪਾਸਟਰ ਚਮਨ ਲਾਲ ਦੇ ਚੁੰਗਲ ਤੋਂ ਆਖਰ ਛੁਡਵਾ ਲਿਆ ਗਿਆ। ਇੱਕ ਵਾਰ ਸੁਣੀ ਤੁਸੀਂ ਵੀ ਕੀ ਕਹਿਣਾ ਹੈ ਨਿਹੰਗ ਮੁਖੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਜਥੇਦਾਰ ਸਰਬਜੀਤ ਸਿੰਘ ਖਾਲਸਾ ਦਸ਼ਮੇਸ਼ ਤਰਨਾ ਦਲ ਤੋਂ।
ਇੱਥੇ ਖੰਨੇ ਹੀ ਹੋ? ਅੱਛਾ ਜੀ।
ਤੇ ਅਸੀਂ ਖੰਨੇ ਹੁਣ 5 ਤਰੀਕ ਤੋਂ ਭੁੱਖ ਹੜਤਾਲ ਤੇ ਬੈਠੇ ਆ।
ਹਾਂਜੀ।
ਸਾਡੇ ਦੋ ਮਸਲੇ ਨੇ ਉੱਥੇ, ਇੱਕ ਤਾਂ ਕਚਹਿਰੀਆਂ ਦਾ, ਇੱਕ ਹੈਗਾ ਜ਼ਿਲ੍ਹਾ ਬਣਾਉਣ ਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉੱਥੇ ਸਾਨੂੰ ਕੱਲ ਇਹ ਆਏ ਸੀਗੇ, ਇਹਦੀ ਮਾਤਾ ਸੀਗੀ, ਹੋਰ ਪਰਿਵਾਰ ਸੀਗਾ ਇਹਦਾ, ਤੇ ਉਹ ਸਾਨੂੰ ਮਿਲੇ ਸੀ, ਕਹਿੰਦੇ ਵੀ ਕੁੜੀ ਦੇ ਨਾਲ ਧੱਕਾ ਹੋ ਰਿਹਾ, ਵੀ ਕੁੜੀ ਨੂੰ ਮਿਲਣ ਨਹੀਂ ਦੇ ਰਿਹਾ ਕੋਈ ਪਾਸਟਰ ਹੈ।
ਅੱਛਾ ਜੀ। ਅੱਛਾ ਜੀ।
ਚਲੋ ਅਸੀਂ ਕਿਹਾ ਵੀ ਕੋਈ ਗੱਲ ਨਹੀਂ। ਕੱਲ ਉਹ ਪਾਸਟਰ ਇੱਕ ਹੋਰ ਮਿਲੇ ਸੀ, ਉਹ ਕਹਿੰਦੇ ਵੀ ਅਸੀਂ ਪਾਸਟਰਾਂ ਦੀ ਮੀਟਿੰਗ ਰੱਖੀ ਆ, 30-32 ਨੇ ਅਸੀਂ, ਵੀ ਮੀਟਿੰਗ 'ਚ ਤੁਸੀਂ 1-3 ਵਜੇ ਆਇਓ।
ਹੂੰ ਹੂੰ।
ਤੇ ਅੱਜ ਇਹਨਾਂ ਦਾ ਪੈ ਗਿਆ ਰੌਲਾ।
ਹੂੰ।
ਅੱਜ ਇਹਨਾਂ ਨੇ ਫੇਰ ਸਾਨੂੰ ਬਾਰ-ਬਾਰ ਫੋਨ ਕਰਿਆ, ਕਹਿੰਦੇ ਵੀ ਆਓ। ਤਾਂ ਇਹਨਾਂ ਦੇ ਜਦੋਂ ਇਹ ਗਏ ਤਾਂ ਇਹਨਾਂ ਦੇ ਇੱਟਾਂ ਉੱਟਾਂ ਮਾਰਦੇ ਸੀ ਉਹ, ਫਿਰ ਅਸੀਂ ਆਏ, ਸਾਡੇ ਨਾਲ ਫੌਜ ਖੜੀ ਆ ਤੇ ਉਹ ਆਈ ਨਾਲ, ਤੇ ਅਸੀਂ ਫਿਰ ਜਾ ਕੇ ਜਦੋਂ ਅੰਦਰ ਗਏ ਤਾਂ ਅੰਦਰ ਜਾ ਕੇ ਇਹਨੂੰ ਧੱਕੇ ਨਾਲ ਅਸੀਂ ਉੱਥੋਂ ਕੱਢ ਕੇ ਲਿਆਂਦਾ ਕੁੜੀ ਨੂੰ। ਉਹਨਾਂ ਨੇ ਇਹਨਾਂ ਨੂੰ ਮਿਲਣ ਨਹੀਂ ਦਿੰਦੇ ਸੀਗੇ। ਉਹਦੀ ਜਨਾਨੀ ਆ ਜਿਹੜੀ ਬਹੁਤ ਤੇਜ਼ ਆ, ਉਹ ਕਹਿੰਦੀ ਸੀਗੀ, ਕਹਿੰਦੀ ਬਾਬਾ ਜੀ ਵੀ ਨਹੀਂ, ਅਸੀਂ ਨਹੀਂ ਕਹਿੰਦੀ ਇਹਨੂੰ ਵੜਨ ਦੇਣਾ ਹੈਗਾ। ਇਹ ਕੁੰਡਾ ਲਾਉਣ ਨੂੰ ਤਿਆਰ ਸੀਗੇ, ਅਸੀਂ ਤੇ ਧੱਕੇ ਨਾਲ ਖੁਲ੍ਹਾਇਆ। ਜੇ ਅਸੀਂ ਨਾ ਜਾਂਦੇ ਇਹ ਕੁੜੀ ਨੂੰ ਹਜੇ ਵੀ ਨਹੀਂ ਮਿਲਣ ਦੇਣਾ ਸੀ ਉਹਨਾਂ ਨੇ।
ਲੜਕੀ ਦੇ ਮਾਪਿਆਂ ਨੂੰ ਨਹੀਂ ਮਿਲਣ ਦੇ ਰਹੇ ਸੀਗੇ?
ਨਹੀਂ, ਲੜਕੀ ਦੇ ਮਾਪਿਓ ਨੂੰ ਕਿਸੇ ਨੂੰ ਵੀ ਨਹੀਂ ਮਿਲਣ ਦਿੰਦੇ ਸੀ ਉਹ।
ਜੇ ਇੱਟਾਂ ਮਾਰਦੇ ਕਿ ਕੁੱਟਦੇ?
ਇਹਨਾਂ ਦੇ ਕਿ ਜਦੋਂ ਅਸੀਂ ਆਏ ਆ ਨਾ ਉਰੇ, ਮਹੱਲੇ ਦੇ ਸਾਰੇ ਖੜੇ ਸੀਗੇ, 100 150, 100 150 ਲੋਕ ਖੜੇ ਸੀਗੇ। ਉਹ ਕਹਿੰਦੇ ਸੀ, ਕਹਿੰਦੇ ਵੀ ਭਾਈ ਸਾਡੇ ਇੱਟਾਂ ਮਾਰਨ ਲੱਗ ਗਏ ਜਦੋਂ ਅਸੀਂ ਗਏ ਆ। ਫਿਰ ਅਸੀਂ ਗਏ, ਸਾਡੇ ਫੌਜ ਗਈ ਆ ਨਾਲ 1.25 ਲੱਖ, ਅਸੀਂ ਦੋ ਜਾ ਕੇ 2.5 ਲੱਖ ਫੌਜ ਨੇ ਜਾ ਕੇ ਉਹਨਾਂ ਤੇ ਇਹ ਕੁੜੀ ਲਿਆਂਦੀ ਫਿਰ ਬਾਹਰ।